ਮੈਨੂੰ ਇਹ ਲੱਗਾ ਵੀ ਆਵਾਜ਼ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਹੋਤੀਪੁਰ, ਬਲਾਕ ਅੰਦਾਨਾ ਐਟ ਮੂਨਕ, ਜ਼ਿਲ੍ਹਾ ਸੰਗਰੂਰ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਦਾ ਜਿਹੜਾ ਅਸੀਂ ਇਹ ਧੰਨਵਾਦ ਕਰਨ ਜਾ ਰਹੇ ਹਾਂ, ਤੁਸੀਂ ਵੀਡੀਓ ਵੇਖ ਕੇ ਔਰ ਪਿੱਛੇ ਸੂਏ ਦੇ ਵਿੱਚ ਆਇਆ ਪਾਣੀ ਵੇਖ ਕੇ ਸਮਝ ਗਏ ਹੋਵੋਗੇ। ਅਸੀਂ ਗਦਗਦ ਹੋ ਕੇ ਜਿਹੜੇ ਕਿਸਾਨ ਵੀਰ ਅੱਜ ਇੱਥੇ ਖੜੇ ਆ ਔਰ ਭਗਵੰਤ ਮਾਨ ਜੀ ਦਾ ਔਰ ਸਮੁੱਚੀ ਆਮ ਆਦਮੀ ਪਾਰਟੀ ਦਾ ਔਰ ਸਾਰੇ ਇਰੀਗੇਸ਼ਨ ਡਿਪਾਰਟਮੈਂਟ ਦਾ, ਖਾਸ ਕਰਕੇ ਕ੍ਰਿਸ਼ਨ ਕੁਮਾਰ ਜੀ ਦਾ ਔਰ ਉਹਨਾਂ ਮੁਲਾਜ਼ਮਾਂ ਦਾ ਜਿਹੜੇ ਵਿੱਚ ਜੇਈ ਨੇ, ਜਿਹੜੇ ਪਟਵਾਰੀ ਨੇ, ਜਿਨ੍ਹਾਂ ਨੇ ਇੱਕ ਮਿਸਾਲੀ ਕੰਮ ਕੀਤਾ ਹੈ। ਇੰਨੇ ਥੋੜੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸੂਏ ਬਣਾ ਕੇ ਆਪਣੇ ਆਪ ਦੇ ਵਿੱਚ ਇੱਕ ਕੰਮ ਦੀ ਜਿਹੜੀ ਮਿਸਾਲ ਹੈ ਉਹ ਪੈਦਾ ਕੀਤੀ ਹੈ, ਕਿਉਂਕਿ ਦਹਾਕਿਆਂ ਤੋਂ ਬੰਦ ਪਏ ਇਹ ਸੂਏ ਲੋਕਾਂ ਲਈ ਅਚੰਭਾ ਬਣ ਗਏ ਸਨ ਕਿ ਪਤਾ ਨਹੀਂ ਇਹਨਾਂ 'ਚ ਕਦੀ ਪਾਣੀ ਆਏਗਾ ਜਾਂ ਨਹੀਂ ਆਏਗਾ। ਸਰਕਾਰਾਂ ਬਹੁਤ ਆਉਂਦੀਆਂ ਜਾਂਦੀਆਂ ਰਹੀਆਂ, ਹੋਰ ਵੀ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਜੋ ਜੋ ਗੱਲ ਭਗਵੰਤ ਮਾਨ ਜੀ ਨੇ ਚਾਹੇ ਵਾਅਦਿਆਂ 'ਚ ਨਹੀਂ ਵੀ ਕੀਤੀ, ਪਰ ਉਹਨਾਂ ਨੂੰ ਕਿਸਾਨਾਂ ਦਾ ਜਿਹੜਾ ਦਰਦ ਹੈ ਉਹ ਭਲੀ ਭਾਂਤ ਉਸ ਤੋਂ ਜਾਣੂ ਨੇ। ਇਹ ਜਿਹੜਾ ਪਾਣੀ ਹੈ ਅੰਮ੍ਰਿਤ ਵਾਂਗੂ ਜ਼ਮੀਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਸਾਡੇ ਜਸਵੰਤਪੁਰਾ ਮਾਈਨਰ ਦਾ ਜਿਹੜਾ ਪਾਣੀ ਹੈ ਉਹ ਕੱਲ ਤੋਂ ਛੱਡਿਆ ਗਿਆ। ਅਸੀਂ ਫੇਰ ਦੁਬਾਰਾ ਸਾਰੀ ਸਮੂਹ ਸਾਧ ਸੰਗਤ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਦਾ, ਜਿਨ੍ਹਾਂ ਦੇ ਕੋਲੇ ਵਿਭਾਗ ਹੈ, ਔਰ ਸਮੁੱਚੇ ਇਰੀਗੇਸ਼ਨ ਡਿਪਾਰਟਮੈਂਟ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀ ਦੇਣ ਹੈ ਇਹ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।